ਹੋਰ ਉੱਚਾ ਕਰਦੇ ਭੋਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ news ਲੱਗਾ ਵੇਖ ਰਿਹਾ ਜੋ, ਇਹ ਪਿੰਡ ਤੁੜ ਦੀ ਗ੍ਰਾਮ ਪੰਚਾਇਤ, ਸਾਰਾ ਸਮੁੱਚਾ ਨਗਰ ਇੱਕ ਰਲ ਕੇ ਮਤਾ ਪਾਇਆ ਹੋਇਆ ਤੇ ਪਿਛਲੇ ਪਾਸੇ ਆ ਸਾਈਨ ਆ। ਇਹ ਅਸੀਂ ਲਾਲਪੁਰਾ ਸਾਹਿਬ, ਸਾਡੇ ਜੋ MLA ਆ ਮਨਿੰਦਰ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਆ, ਕਿਉਂਕਿ 26 ਤਰੀਕ ਦਾ ਅਸੀਂ ਮਤਾ ਪਾਇਆ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ਾ ਵਾ ਸ਼ਰੇਆਮ ਵਿਕ ਰਿਹਾ, ਪੁਲਿਸ ਵੀ ਜਿਹੜੀ ਗੁੰਮ ਸੁੱਤੀ ਪਈ ਆ, ਕੋਈ ਵੀ ਜਿਹੜਾ ਨਸ਼ਾ ਵੇਚਣ ਵਾਲੇ ਆ, ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਹੁਣ ਕਾਫੀ ਸਮਾਂ ਆ ਗਿਆ ਤੇ ਅਸੀਂ MLA ਸਾਹਿਬ ਨੂੰ ਉਡੀਕ ਰਹੇ ਹਾਂ ਤੇ ਨਹੀਂ ਸਾਨੂੰ ਮਿਲੇ। 26 ਤਰੀਕ ਦਾ ਅਸੀਂ ਸੋਚ ਰਹੇ ਹਾਂ ਵੀ ਇਹ ਜਿਹੜਾ ਵਾ MLA ਸਾਹਿਬ ਨੂੰ ਮੰਗ ਪੱਤਰ ਦੇ ਕੇ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਆ, ਉਹਨਾਂ ਤੇ ਕਾਰਵਾਈ ਕਰਾਈ ਜਾਵੇ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ। ਇਸ ਕਰਕੇ ਸਾਰੀ ਆ ਪੰਚਾਇਤ ਜਿਹੜੀ ਆ ਕਾਰਵਾਈ ਕਰਾਉਣ ਵਾਸਤੇ ਇੱਥੇ ਪਹੁੰਚੇ ਹਾਂ ਤੇ ਆ ਅਸੀਂ ਕੰਧ ਦੇ ਨਾਲ ਜਿਹੜਾ ਵਾ ਮੰਗ ਪੱਤਰ ਜੋੜ ਚੱਲੇ ਹਾਂ। ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ MLA ਸਾਹਿਬ ਜਿਹੜੇ ਆ ਦੋਸ਼ੀਆਂ, ਜਿਹੜੇ ਵੀ ਨਸ਼ਾ ਵੇਚਣ ਵਾਲੇ ਆ, ਅਸੀਂ ਇੱਕ ਦੇ ਨਾਂ ਨਹੀਂ ਲੈਂਦੇ, ਜਿਹੜਾ ਵੀ ਨਸ਼ਾ ਵੇਚਣ ਵਾਲੇ ਆ ਸਾਰੇ ਇਲਾਕੇ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਤੇ ਸੱਤਾਂ ਅੱਠਾਂ ਪਿੰਡਾਂ ਨੂੰ ਸਪਲਾਈ ਹੋ ਰਹੀ ਆ, ਹੋਰ ਵੀ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਵੀ ਨਸ਼ਾ ਵਿਕਦਾ, ਅਸੀਂ MLA ਸਾਹਿਬ ਨੂੰ ਅਪੀਲ ਕਰਨ ਵਾਸਤੇ ਆਏ ਆ ਕਿ ਨਸ਼ਾ ਬੰਦ ਕਰਕੇ ਨੌਜਵਾਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰਕੇ ਜੋ ਸਰਕਾਰ ਨੇ ਵੋਟਾਂ ਲੈਣ ਸਮੇਂ ਵਾਅਦੇ ਕੀਤੇ, ਉਹ ਪੂਰੇ ਕੀਤੇ ਜਾਣ। ਅਸੀਂ ਆਸ ਕਰਾਂਗੇ ਵੀ ਛੇਤੀ ਜਿਹੜਾ ਦੋਸ਼ੀਆਂ ਤੇ ਕਾਰਵਾਈ ਹੋਊਗੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਦੇ ਗ੍ਰਹਿ ਵਿਖੇ ਆਏ ਹਾਂ ਤੇ ਉਹ ਲੇਟ ਹੋ ਗਏ, ਇਸ ਕਰਕੇ ਮੰਗ ਪੱਤਰ ਜਿਹੜਾ ਕੰਧ ਵਿੱਚ ਲਗਾ ਦਿੱਤਾ ਤੇ ਆਣ ਕੇ ਪੜ੍ਹ ਲੈਣਗੇ। ਸਾਡੇ ਤੁੜ ਨਗਰ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ, ਉਹ 'ਤੇ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜਾ ਵੀ ਇਲਾਕੇ ਦੇ ਵਿੱਚ ਨਸ਼ਾ ਕੋਈ ਵੇਚਦਾ, ਉਹਨਾਂ ਨੂੰ ਅੰਦਰ ਕਰਨਾ ਚਾਹੀਦਾ ਤਾਂ ਕਿ ਆਪਣੀ ਨੌਜਵਾਨ ਪੀੜ੍ਹੀ ਬਚ ਸਕੇ। ਉਹਨਾਂ ਦੇ ਰੁਜ਼ਗਾਰ ਬਾਰੇ ਵੀ ਸੋਚਿਆ ਜਾਵੇ ਕਿ ਬੱਚਿਆਂ ਨੂੰ ਰੁਜ਼ਗਾਰ ਤੇ ਲਾ ਕੇ ਨਸ਼ਿਆਂ ਤੋਂ ਆਪਣੇ ਪੰਜਾਬ ਨੂੰ ਬਚਾਇਆ ਜਾਵੇ। ਇਹ ਸਾਡੀ ਬੇਨਤੀ ਪ੍ਰਵਾਨ ਕਰ।
ਮਾੜਾ ਜਿਹਾ ਵੀ ਹੈ ਨਾ ਵੀ ਜਿਵੇਂ।